MLA Gurdaspur ਵੱਲੋਂ BDPO ਦਫਤਰ ਦੇ ਅਧਿਕਾਰੀਆਂ ਤੇ ਰਸੀਦਾਂ ਨਾ ਦੇਣ ਦੇ ਲਗਾਏ ਦੋਸ਼, ਕਿਹਾ- ਕਾਂਗਰਸੀ ਸਰਪੰਚਾਂ ਨਾਲ ਕੀਤਾ ਜਾ ਰਿਹਾ ਹੈ ਪੱਖਪਾਤ। ਸਰਪੰਚਾਂ ਤੇ ਪੰਚਾਂ ਨਾਲ BDPO ਦਫਤਰ ਵਿਖੇ ਚੁੱਲ੍ਹਾ ਟੈਕਸ ਦੀ ਰਸੀਦ ਅਤੇ NOC ਲੈਣ ਪਹੁੰਚੇ ਗੁਰਦਾਸਪੁਰ ਤੋਂ ਕਾਂਗਰਸੀ MLA Barinder Singh ਪਾਹੜਾ ਨੇ ਕਿਹਾ ਕਿ ਉਹਨਾਂ ਨੂੰ ਦਫ਼ਤਰ ਵਿੱਚ ਕੋਈ ਵੀ ਅਧਿਕਾਰੀ ਕਰਮਚਾਰੀ ਨਹੀਂ ਮਿਲਿਆ। ਛੁੱਟੀ ਦਾ ਬਹਾਨਾ ਲਗਾ ਕੇ ਸਾਰੇ ਅਧਿਕਾਰੀ ਅਤੇ ਕਰਮਚਾਰੀ ਦਫ਼ਤਰ ਵਿੱਚੋਂ ਗਾਇਬ ਹਨ। ਉਹਨਾਂ ਕਿਹਾ ਕਿ ਸਰਪੰਚੀ ਦੀਆਂ ਚੋਣਾਂ ਵਿੱਚ ਉਹ ਆਪਣੇ ਕਿਸੇ ਸਰਪੰਚ ਨਾਲ ਧੱਕਾ ਨਹੀਂ ਹੋਣ ਦੇਣਗੇ। ਉਹਨਾਂ ਕਿਹਾ ਕਿ BDPO ਦਫਤਰ ਵੱਲੋਂ ਪੰਚਾਂ ਸਰਪੰਚਾਂ ਨੂੰ NOC ਅਤੇ ਚੁੱਲ੍ਹਾ ਟੈਕਸ ਦੇਣਾ ਪਵੇਗਾ। ਉਹਨਾਂ ਕਿਹਾ ਕਿ ਜੇਕਰ ਅੱਜ ਛੁੱਟੀ ਹੈ ਤਾਂ ਉਹ ਇਸ ਸੰਬੰਧੀ DC Gurdaspur ਨਾਲ ਗੱਲਬਾਤ ਕਰਨਗੇ। ਜੇਕਰ ਛੁੱਟੀ ਨਾ ਹੋਈ ਤਾਂ ਉਹ ਸੋਮਵਾਰ ਨੂੰ ਇਸ ਸੰਬੰਧੀ ਲਿਖਤੀ ਸ਼ਿਕਾਇਤ ਵੀ ਕਰਨਗੇ।
ਅੱਜ ਸਾਰੇ ਆ ਖੜੇ ਆ ਸਰਪੰਚ, ਮੈਂਬਰ ਪੰਚਾਇਤ ਤੇ ਜਿਹੜੀ ਆ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਤੇ NOC ਲੈਣੀ ਆ। ਤੇ ਮੈਨੂੰ ਇਹ ਪਤਾ ਲੱਗਾ ਹੁਣ ਪਹਿਲਾਂ ਤੇ ਸਾਰੇ ਅੰਦਰ ਸੀਗੇ ਤੇ ਜਿਹੜਾ ਵੀ ਆਉਂਦਾ ਉਹਨੂੰ ਕਹਿੰਦੇ ਆ BDO ਸਾਹਿਬ ਨੇ ਮਨਾ ਕੀਤਾ। ਤੇ ਫਿਰ ਮੈਂ ਸੈਕਟਰੀ ਨਾਲ ਗੱਲ ਕੀਤੀ ਹੈ ਇੱਕ ਨਾਲ, ਉਹ ਕਹਿੰਦਾ ਕਿ BDO ਸਾਹਿਬ ਨੇ ਮਨਾ ਕੀਤਾ, ਅਸੀਂ ਦੇ ਦਿੰਦੇ ਆ, ਦੇ ਦਿੰਦੇ ਆ। ਤੇ ਮੈਂ ਕਿਹਾ ਇੱਥੇ ਬੈਠੋ, ਮੈਂ ਆ ਗਿਆ। ਮੈਂ ਆਇਆ, ਸਾਰੇ ਭੱਜ ਗਏ ਆ। ਤੇ ਹੁਣ ਮੈਨੂੰ ਇਹ ਪਤਾ ਲੱਗਾ ਜੋ ਇਹਨਾਂ ਦੇ ਮੁਤਾਬਕ ਔਨ ਰਿਕਾਰਡ ਮੈਂ ਤਾਂ ਲਿਆ ਰਿਹਾ ਗੱਲ ਨੂੰ, ਇਹ ਕਹਿੰਦੇ ਆ ਜੀ ਛੁੱਟੀ, ਅੱਜ ਛੁੱਟੀ ਹੋ ਗਈ ਆ। ਜੇ ਤੇ ਛੁੱਟੀ ਆ ਤੇ ਟੈਕਨੀਕਲੀ ਮੈਂ ਇਹਨਾਂ ਨੂੰ ਕੁਝ ਨਹੀਂ ਕਹਿਣਾ, ਕਿਉਂਕਿ ਜਿਹੜਾ ਛੁੱਟੀ ਆ ਮੈਂ ਕਿਸੇ EMPLOYEE ਨੂੰ ਫੋਰਸ ਨਹੀਂ ਕਰ ਸਕਦਾ ਵੀ ਤੁਸੀਂ ਦਿਓ।
ਇਲੈਕਸ਼ਨ ਡਿਊਟੀ ਇਹਨਾਂ ਦੀ ਛੁੱਟੀ ਕੈਂਸਲ ਹੋਣੀ, ਸਿਰਫ ਨੋਮੀਨੇਸ਼ਨ ਹੀ ਕਰਾ ਸਕਦੇ, ਬਾਕੀ ਸਭ ਕਰ ਸਕਦੇ ਆ।
ਦੇਖੋ, ਜੋ ਉਹਨਾਂ ਦੇ ਮੁਤਾਬਕ ਉਹਨਾਂ ਕਿਹਾ ਛੁੱਟੀ ਹੈ, ਇਹ DC ਸਾਹਿਬ ਨਾਲ ਗੱਲ ਕਰਕੇ ਮੈਂ ਰਿਟਨ 'ਚ ਇਸ ਗੱਲ ਨੂੰ ਵੈਰੀਫਾਈ ਕਰਾਂਗਾ, ਫਿਰ ਇੱਥੇ ਐਕਸ਼ਨ ਕਰਾਵਾਂਗਾ ਇਹਨਾਂ ਸੈਕਟਰੀਆਂ ਦੇ ਜਾਂ ਸਾਰੇ। ਤੁਸੀਂ ਦੇਖ ਲਿਓ ਸਾਰਾ ਇਹਨਾਂ ਦਾ BDO office ਖਾਲੀ ਹੈ ਇਸ ਵਕਤ। ਸੋ ਇਸ ਕਰਕੇ ਜੇ ਇਹਨਾਂ ਨੂੰ ਅੱਜ ਛੁੱਟੀ ਆ ਤੇ ਸੋਮਵਾਰ ਤੇ ਨਹੀਂ ਛੁੱਟੀ। ਸੋਮਵਾਰ 9 ਵਜੇ ਜਿਹੜਾ ਇਹਨਾਂ ਦੀਆਂ ਜੋ ਚੁੱਲ੍ਹਾ ਟੈਕਸ ਜਾਂ ਜੋ ਵੀ NOCs ਨੇ, ਉਹ ਸਾਰੇ ਇੱਥੇ ਲਾਈਨ 'ਚ ਲੱਗ ਕੇ ਲੈਣਗੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਖੁਦ ਆਊਂਗਾ ਤੇ ਜਿਹਨੂੰ ਕਿਸੇ ਨੂੰ ਦਿੱਕਤ ਆਈ ਫਿਰ ਪ੍ਰਸ਼ਾਸਨ ਜਾਣੇ ਤੇ ਕੋਈ ਹੋਰ ਜਾਣੇ, ਇਲੈਕਸ਼ਨ ਇੱਕ ਬੰਨੇ ਰਹਿ ਜਾਣੀ ਆ, ਫਿਰ ਮੈਚ ਮੇਰੇ ਨਾਲ ਪੈਣਾ ਜੀ ਦਾ।
ਅੱਜ ਦੇ ਦਫ਼ਤਰ ਆਏ ਤੇ ਸਾਰੇ ਦਫ਼ਤਰ ਮਿਲਿਆ ਕੋਈ ਨਹੀਂ ਜੀ ਸਾਰੇ ਗੱਲਬਾਤ।
ਆ ਨਹੀਂ, ਸਾਰੇ ਭੱਜ ਭੁੱਜ ਗਏ ਆ ਤੇ ਕਿੰਨਾ ਚਿਰ ਭੱਜ ਲੈਣਗੇ? ਇਦਾਂ ਥੋੜੀ ਗੱਲ ਬਣਨੀ ਆ। NOC ਤੇ ਸਾਰਿਆਂ ਨੂੰ ਦੇਣੀ ਪੈਣੀ, ਚੁੱਲ੍ਹਾ ਟੈਕਸ ਵੀ ਦੇਣਾ ਪੈਣਾ, ਲੈਣਾ ਹੀ ਪੈਣਾ।
ਇਹ ਜਿਹੜੀ ਵੋਟਰ ਲਿਸਟ ਦੇ ਰਹੇ ਉਹਦੀ ਕਿਤੇ ਫੀਸ ਫੂਸ ਲਈ ਜਾਂਦੇ ਪਏ ਕਿਤੇ ਜੀ?
ਪਤਾ ਨਹੀਂ 500 ਰੁਪਈਆ ਕੋਈ ਲੈ ਰਹੇ ਆ, ਹੋ ਸਕਦਾ ਚਲੋ ਉਹਨਾਂ ਨੇ ਫੋਟੋ ਸਟੇਟ ਕਾਪੀਆਂ ਕਰਾ ਰਹੇ ਆ। ਤੇ ਐਕਚੁਅਲੀ ਇੱਕਦਮ ਹੀ ਇਲੈਕਸ਼ਨ ਹੋਈ ਆ ਨਾ, ਪਹਿਲਾਂ ਤੇ ਸਰਕਾਰ ਕਰਾਉਣ ਦੇ ਰੌਂ 'ਚ ਨਹੀਂ, ਇਹ ਤੇ ਹਾਈ ਕੋਰਟ ਨੇ ਡਾਂਗ ਦੇ ਕੇ ਕਰਾਈ ਆ ਤੇ ਅਫਸਰਾਂ ਤੇ ਵੀ ਬਰਡਨ ਹੈਗਾ ਵੀ ਇੱਕਦਮ ਆ ਗਈ ਆ ਇਲੈਕਸ਼ਨ। ਚਲੋ ਉਹ ਤੇ ਉਹ ਅਫਸਰ ਦੇਖਣ ਤੇ ਸਾਰਾ ਕਰਨ, ਪਰ ਜਿਹੜੀ ਜੋ NOC ਤੇ ਚੁੱਲ੍ਹਾ ਟੈਕਸ ਦੀ ਆ, ਸਾਰੇ ਸੈਕਟਰੀਆਂ ਨੂੰ ਵਾਰਨ ਕਰਨਾ ਤੁਹਾਡੇ ਮਾਧਿਅਮ ਰਾਹੀਂ। ਅੱਜ ਭੱਜ ਗਏ ਉਹ, ਕੱਲ੍ਹ ਐਤਵਾਰ ਦੀ ਛੁੱਟੀ ਮਨਾ ਲਓ, ਸੋਮਵਾਰ ਇੱਥੇ ਹੀ ਆਉਣਾ ਵਾ। ਸੋ ਇਸ ਕਰਕੇ ਇਹ ਜੋ ਜਿਹੜੀ NOC ਦੀ ਗੱਲ ਆ, ਉਹਦੇ ਲਈ ਤੇ ਇਲੈਕਸ਼ਨ ਕਮਿਸ਼ਨ ਅਲਾਉ ਕਰਤਾ, ਐਫੀਡੇਵਿਟ ਦੇ ਦਿਓ, ਤੇ ਜਿਹੜੀ ਚੋਲਾ ਟੈਕਸ ਦੀ ਰਸੀਦ ਆ, ਉਹ ਇਹਨਾਂ ਨੂੰ ਦੇਣੀ ਪੈਣੀ ਹੈ। ਕਿੰਨਾ ਚਿਰ ਭੱਜ ਲੈਣਗੇ? ਅਜੇ ਵਰਕਿੰਗ ਡੇ 3-4 ਪਏ ਨੇ। ਸੋ ਇਸ ਕਰਕੇ ਮੈਂ ਆਇਆ ਸੀਗਾ, ਪਰ ਜਦੋਂ ਪਤਾ ਲੱਗਾ ਅੱਜ ਕਹਿੰਦੇ ਛੁੱਟੀ ਆ, ਉਹ ਡੀ ਸਾਹਿਬ ਤੋਂ ਵੈਰੀਫਾਈ ਕਰਨੇ ਆ। ਰਿਟਨ 'ਚ ਮੈਂ ਹੁਣੇ ਦਊਂਗਾ ਉਹਨਾਂ ਨੂੰ ਵੀ ਦੱਸਿਆ ਜਾਏ ਵੀ ਮੁਲਾਜ਼ਮਾਂ ਅੱਜ ਜਿਹੜੇ ਆ ਚੀਜ਼ਾਂ ਉਹ ਕਰਨੀਆਂ, ਅਲਾਓ ਆ ਕਿ ਨਹੀਂ ਅਲਾਓ। ਜੇ ਨਹੀਂ ਅਲਾਓ, ਜੇ ਅਲਾਓ ਆ ਤੇ ਫਿਰ ਉਹ ਇਹਨਾਂ ਤੇ ਕਾਰਵਾਈ ਕਰਾਵਾਂਗੇ ਜਿਹੜੇ ਅੱਜ ਇੱਥੋਂ ਹੁਣ ਐਬਸੈਂਟ ਨੇ। ਜੇ ਨਹੀਂ ਅਲਾਓ ਤੇ ਠੀਕ ਆ, ਫਿਰ ਸੋਮਵਾਰ 9 ਵਜੇ ਮਿਲਦੇ ਆ। ਆਣ ਮਿਲੋ ਸਜਣਾ ਹੋਏਗਾ ਉਦਣ।